ਰਾਤ ਜਿਹੜਾ ਗਊਸ਼ਾਲਾ ਕੋਲ ਐਕਸੀਡੈਂਟ ਹੋਇਆ ਸੀ, ਉਹ ਪਹਿਲਾਂ ਜਾਂਦਾ ਹੋਇਆ ਆਹ ਦੁਕਾਨ ਦਾ ਸ਼ੈੱਡ ਤੇ ਆਹ ਬੋਰਡ ਦੇਖ ਲਓ ਤੁਸੀਂ, ਦੁਕਾਨ ਦਾ ਕੀ ਹਾਲ ਕੀਤਾ ਉਹ ਬੰਦੇ ਨੇ। ਆਹ ਤਖਤਪੋਸ਼, ਆਹ ਸਾਰਾ ਸ਼ੈੱਡ ਤੋੜ ਗਿਆ ਰਾਤ ਦਾ, ਰੇਹੜੀ ਤੋੜ ਗਿਆ। ਆਹ ਦੁਕਾਨ ਦਾ ਦੇਖੋ ਕੀ ਹਾਲ। ਸਕੂਟਰੀ ਕਿੱਥੇ ਕਿੱਥੇ ਸਕੂਟਰੀ? ਆਹ ਸਕੂਟਰੀ ਭੰਨ ਗਿਆ। ਇਹ ਤੇ ਆਪਣੀ ਸੀਗੀ? ਤੇਰੀ ਸੀ ਇਹ?
ਹਾਂ ਵੀਰੇ, ਉੱਥੇ ਖੜੀ।
ਇਹ ਆ ਮੁੰਡੇ ਦੀ ਸਕੂਟਰੀ ਸੀ। ਕੀ ਨਾਮ ਆ ਬਾਈ ਤੇਰਾ?
ਗਣੀ ਮੈਂ।
ਗਣੀ ਮੁਹੰਮਦ। ਕਿੰਨੇ ਕੁ ਵਜੇ ਦੀ ਗੱਲ ਆ ਇਹ?
ਸੱਤ ਕੁ ਵਜੇ ਸੀ ਸ਼ਾਮ ਨੂੰ।
ਰਾਤ ਕੱਲ ਤੂੰ ਅੰਦਰ ਹੀ ਸੀਗਾ?
ਹਾਂ ਜੀ, ਮੈਂ ਹੁਣ ਬਸ ਅੰਦਰ ਵੜ ਗਿਆ ਦੁਕਾਨ ਤੋਂ ਸੀ।
ਕੁਦਰਤੀ, ਪਰ ਤੂੰ ਜਾਨ ਜਾਨ ਬਚ ਗਈ ਤੇਰੀ।
ਹਾਂ, ਬਸ ਨਹੀਂ ਮੈਂ ਬਾਹਰ ਹੀ ਬੈਠਣ ਲੱਗੇ।
ਅੱਗੇ। ਅੱਛਾ ਅੱਛਾ। ਆ ਬਾਈ ਦੀ ਦੁਕਾਨ ਆ ਛੋਟੀ ਜੀ, ਇਹਦਾ ਇਹ ਸਾਰਾ ਕੁਝ ਤੋੜ ਗਿਆ ਰਾਤ ਜਿਹੜਾ ਐਕਸੀਡੈਂਟ ਹੋਇਆ ਗਊਸ਼ਾਲਾ ਕੋਲੇ। ਹੁਣ ਇਹਨਾਂ ਦਾ ਹਾਲੇ ਤੱਕ ਇਹਦਾ ਕੋਈ ਪਤਾ ਲੈਣ ਨਹੀਂ ਆਇਆ ਵੀ ਭਾਈ ਤੇਰਾ ਕੀ ਨੁਕਸਾਨ ਹੋ ਗਿਆ ਕੀ ਨਾ। ਇਹ ਬਾਈ ਤੇਰਾ ਨੁਕਸਾਨ ਕਿੰਨੇ ਕੁ ਦਾ ਸਾਰਾ ਇਹ?
ਨੁਕਸਾਨ ਤਾਂ ਜੀ ਮੇਰੀ ਇੱਕ ਤਾਂ ਸਕੂਟਰੀ ਭੰਨਤੀ ਉਹਨਾਂ ਨੇ
ਸਕੂਟਰੀ ਭੰਨਤੀ, ਠੀਕ ਹੈ, ਸ਼ੈੱਡ ਭੰਨਤਾ।
ਸਾਡੀ ਸਾਰਾ ਦੁਬਾਰੇ ਨਾਲ।
ਆ ਰੇਹੜੀ ਭੰਨਤੀ।
ਹਾਂ, ਰੇਹੜੀ ਭੰਨਤੀ ਆ।
ਬਾਕੀ ਉਹ ਦੁਕਾਨ ਦੇ ਉੱਪਰਲਾ ਪਹਿਲੇ ਜਾਈ ਸੀ ਕਿਵੇਂ ਤੋੜਿਆ ਇਹ?
ਨਹੀਂ, ਰਾਤ ਟੁੱਟਿਆ ਸਾਡੇ ਤੋਂ।
ਅੱਛਾ, ਰਾਤ ਸਾਡੇ ਨਾਲ ਟੁੱਟਿਆ। ਅੱਛਾ, ਕਿ- ਕਿੰਨੇ ਦਾ ਨੁਕਸਾਨ ਆ ਤੇਰਾ ਸਾਰਾ ਇਹ?
ਮੇਰੇ ਪੰਜ ਵੀਹ ਕੁ ਹਜ਼ਾਰ ਰੁਪਏ ਆਰਾਮ ਨਾਲ ਲੱਗ ਜੂਗਾ।
ਵੀਹ ਤੇ ਲੱਗ ਜੂ।
ਐਸਟੀਮੇਟ ਲਾਇਆ।
ਹੁਣ ਤੁਹਾਡੇ ਦਾ ਕੋਈ ਘਰ ਘੁਰ ਦਾ ਕੋਈ ਆਇਆ ਗਿਆ?
ਕੋਈ ਨਹੀਂ ਆਇਆ ਮੇਰੇ ਕੋਲ।
ਠੀਕ ਹੈ, ਧੰਨਵਾਦ ਜੀ। ਧਨੌਲਾ ਮੰਡੀ ਤੋਂ ਸੰਜੀਵ ਗਰਗ ਕਾਲੀ ਦੀ ਰਿਪੋਰਟ।